ਇੱਕ ਪਾਸੇ ਤਾਂ ਵਿਧਾਨ ਸਭਾ ਚੱਲਦੀ ਤੇ ਦੂਸਰੇ ਪਾਸੇ ਧਰਨਿਆਂ ਦਾ ਸਿਲਸਿਲਾ ਜਿਹੜਾ ਜਾਰੀ ਹੈ। ਹਾਲਾਂਕਿ ਜੇਕਰ ਕੰਪਿਊਟਰ ਅਧਿਆਪਕਾਂ ਦੀ ਗੱਲ ਕੀਤੀ ਤਾਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਕੰਪਿਊਟਰ ਅਧਿਆਪਕਾਂ ਨੂੰ ਪੱਕਾ ਕੀਤਾ ਜਾਵੇਗਾ, ਜਿਸ ਦੇ ਚੱਲਦਿਆਂ ਰੋਸ ਜਿਹੜਾ ਅੱਜ ਜਤਾਇਆ ਜਾ ਰਿਹਾ ਕੰਪਿਊਟਰ ਦੇ ਅਧਿਆਪਕਾਂ ਵੱਲੋਂ। ਤਾਂ ਲਗਾਤਾਰ Punjab Police ਦੀ ਗੱਲ ਕਰ ਲਈਏ, ਚਾਕਰ ਗੱਲ ਕਰ ਲਈਏ Chandigarh Police ਦੀ, ਤਾਂ ਰੋਕਦੀ ਹੋਈ ਨਜ਼ਰ ਆ ਰਹੀ ਹੈ, ਅੱਗੇ ਵਧਣ ਤੋਂ ਰੋਕਿਆ ਜਾ ਰਿਹਾ, ਕਿਉਂਕਿ ਵਿਧਾਨ ਸਭਾ ਦਾ ਅੱਜ ਬਜਟ ਜਿਹੜਾ ਉਹ ਪੇਸ਼ ਹੁੰਦਾ ਹੋਇਆ ਨਜ਼ਰ ਵੀ ਆਇਆ। ਸਾਡੇ ਨਾਲ ਕੰਪਿਊਟਰ ਅਧਿਆਪਕਾਂ ਦੇ ਪ੍ਰਧਾਨ ਮੌਜੂਦ ਨੇ। ਪ੍ਰਧਾਨ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ।
ਮੈਂ ਜੀ ਗੁਰਵਿੰਦਰ ਸਿੰਘ, ਤਰਨਤਾਰਨ, ਸੂਬਾ ਪ੍ਰਧਾਨ, ਕੰਪਿਊਟਰ ਅਧਿਆਪਕ ਯੂਨੀਅਨ Punjab.
ਅੱਜ ਤੁਸੀਂ ਧਰਨਾ ਦੇ ਰਹੇ ਹੋ, ਮੁੱਖ ਮੰਗਾਂ ਕੀ ਨੇ?
ਸਰ, ਬੇਨਤੀ ਇਹ ਹੈ ਕਿ ਇਹ Punjab ਦੀ ਸਰਕਾਰ ਦੇ ਨੁਮਾਇੰਦਿਆਂ ਨੇ, ਜਦੋਂ ਅਸੀਂ ਪੁਰਾਣੀਆਂ ਸਰਕਾਰਾਂ ਦੇ ਵੇਲੇ ਸੰਘਰਸ਼ ਕਰ ਰਹੇ ਸੀਗੇ ਆਪਣੇ ਹੱਕਾਂ ਦੀ ਖਾਤਰ, ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਸਾਨੂੰ Punjab ਸਰਕਾਰ ਨੇ ਰੈਗੂਲਰ ਨਿਯੁਕਤੀ ਪੱਤਰ ਦੇ ਕੇ Punjab ਦੇ ਮਾਣਯੋਗ ਰਾਜਪਾਲ ਜੀ ਵੱਲੋਂ ਪ੍ਰਸੰਨਤਾ ਪੂਰਵਕ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਸਾਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਨਿਯੁਕਤੀ ਪੱਤਰ ਮਿਲੇ ਆ, ਪਰੰਤੂ ਇਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਸਾਡੇ ਉਹ ਨਿਯੁਕਤੀ ਪੱਤਰ ਲਾਗੂ ਨਹੀਂ ਕੀਤੇ, ਸਾਡੇ ਉੱਤੇ ਸੀ ਐਸ ਆਰ ਰੂਲ ਲਾਗੂ ਨਹੀਂ ਕੀਤੇ, ਜਿਹਦੇ ਤਹਿਤ ਸਾਡੇ ਸੌ ਦੇ ਕਰੀਬ ਕੰਪਿਊਟਰ ਅਧਿਆਪਕ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਕਹਿਣ ਨੂੰ ਉਹ ਅਧਿਆਪਕ ਰੈਗੂਲਰ ਸਨ, ਪਰੰਤੂ ਉਹਨਾਂ ਦੇ ਮਰਨ ਤੋਂ ਉਪਰੰਤ ਉਹਨਾਂ ਦੇ ਪਰਿਵਾਰ ਅੱਜ ਜਿਹੜੇ ਆ ਉਹ ਰੁਲਣ ਨੂੰ ਮਜਬੂਰ ਹੋ ਰਹੇ ਆ, ਕਿਉਂਕਿ ਜਦੋਂ ਵਿਭਾਗ ਦੇ ਕੋਲੇ, ਸਰਕਾਰ ਕੋਲੇ ਆਣ ਕੇ ਫਰਿਆਦ ਕਰਦੇ ਆ ਕਿ ਮਰਨ ਉਪਰੰਤ ਉਹਨਾਂ ਨੂੰ ਕੋਈ ਪੈਨਸ਼ਨ ਲੱਗ ਜਾਵੇ, ਮਰਨ ਉਪਰੰਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਮਿਲੇ, ਪਰ ਇਹ ਕਹਿ ਦਿੰਦੇ ਆ ਤੁਸੀਂ ਸੁਸਾਇਟੀ ਦੇ ਮੁਲਾਜ਼ਮ ਜੇ, ਸੁਸਾਇਟੀ ਦੇ ਮੁਲਾਜ਼ਮ, ਪਰੰਤੂ ਪਿਛਲੀ ਸਰਕਾਰ ਨੇ ਰੈਗੂਲਰ ਕੀਤਾ ਹੋਇਆ ਹੈ। ਇਹ ਸਰਕਾਰਾਂ ਦੇ ਨੁਮਾਇੰਦੇ ਸਾਡੇ ਧਰਨਿਆਂ ਦੇ ਵਿੱਚ ਆ ਕੇ ਸਾਨੂੰ ਖੁਦ ਬੁਲਾ ਕੇ ਇਹਨਾਂ ਨੇ ਲਿਖਤੀ ਸਾਡੇ ਨਾਲ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਕੀਤਾ ਕਿ ਸਰਕਾਰ ਬਣਦਿਆਂ ਸਾਰ ਕੰਪਿਊਟਰ ਅਧਿਆਪਕਾਂ ਦੀਆਂ ਜਿਹੜੀਆਂ ਮੰਗਾਂ ਮੰਨਦੇ ਹੋਏ ਇਹਨਾਂ ਨੂੰ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇਗਾ। ਪਰੰਤੂ Punjab ਸਰਕਾਰ ਦੇ ਆਉਂਦਿਆਂ ਹੀ ਬਿਆਨ ਦੇਣ ਦੇ ਬਾਅਦ ਵੀ Punjab ਸਰਕਾਰ ਨੇ ਅਧਿਕਾਰਤ ਬਿਆਨ ਦਿੱਤਾ ਕਿ ਮੈਂ ਦੋ ਹਜ਼ਾਰ ਬਾਈ ਦੀ ਦੀਵਾਲੀ ਨੂੰ ਇਹਨਾਂ ਨੂੰ ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਦੀਵਾਲੀ ਦਾ ਗਿਫਟ ਦਿੰਦਿਆਂ ਹੋਇਆ ਇਹਨਾਂ ਦੇ ਸੀ ਐਸ ਆਰ ਰੂਲ ਲਾਗੂ ਕਰਨੇ ਆ, ਇਹਨਾਂ ਦੇ ਉੱਤੇ ਪੇ ਕਮਿਸ਼ਨ ਲਾਗੂ ਕਰਨਾ ਹੈ। ਪਰੰਤੂ ਆ ਜਿਹੜਾ ਤੀਸਰਾ ਬਜਟ ਅੱਜ Punjab ਸਰਕਾਰ ਐਲਾਨਣ ਜਾ ਰਹੀ ਹੈ, ਇਹਦੇ ਵਿੱਚ ਅਸੀਂ ਚਾਲੀ ਪੰਜਾਹ ਦੇ ਕਰੀਬ ਇਹਨਾਂ ਸਰਕਾਰਾਂ ਦੇ ਨਾਲ ਮੀਟਿੰਗਾਂ ਕਰ ਚੁੱਕੇ ਹਾਂ। ਹਰ ਵਾਰ ਕਹਿੰਦੇ ਨੇ ਤੁਹਾਡੀ ਮੰਗ ਜਾਇਜ਼ ਹੈ, ਪਰੰਤੂ ਜਿਹੜਾ ਰਾਹਤ ਕੋਈ ਨਹੀਂ ਦਿੱਤੀ ਜਾ ਰਹੀ, ਕੋਈ ਉਹਨਾਂ ਸੌ ਦੇ ਕਰੀਬ ਕੰਪਿਊਟਰ ਅਧਿਆਪਕਾਂ ਦੇ ਪਰਿਵਾਰਾਂ ਨੂੰ ਦੀ ਕੋਈ ਸੁਣੀ ਨਹੀਂ ਜਾ ਰਹੀ। ਅਸੀਂ ਸਰਕਾਰ ਦੇ ਇੱਥੇ ਨੁਮਾਇੰਦਿਆਂ ਕੋਲ ਵਾਰ-ਵਾਰ ਬੇਨਤੀਆਂ ਕਰਕੇ ਅੱਕ ਗਏ ਆ, ਪਰੰਤੂ ਸਾਡੀ ਗੱਲ ਨਹੀਂ ਸੁਣੀ। ਅੱਜ ਮਜਬੂਰੀ ਵਸ ਸਾਨੂੰ ਜਿਹੜਾ ਅੱਜ ਵਿਧਾਨ ਸਭਾ ਦੇ ਘਿਰਾਓ ਵਾਸਤੇ ਇੱਥੇ ਇਕੱਤਰ ਹੋਣਾ ਪਿਆ। ਸਾਡੇ ਉੱਥੇ ਸਾਥੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਉੱਥੇ ਭੁੱਖ ਹੜਤਾਲ ਰੱਖੀ ਹੋਈ ਹੈ। ਅੱਜ ਆਪਾਂ ਇੱਥੇ ਵਿਧਾਨ ਸਭਾ ਨੂੰ ਮਾਰਚ ਕਰਨ ਆਏ ਆ, ਇਸ ਕਰਕੇ ਕਿ ਇਹ ਸਰਕਾਰ ਜਿਹੜੀ ਸਾਡੀ ਗੱਲ ਸੁਣੇ, ਸਾਡੀਆਂ ਮੰਗਾਂ ਦਾ ਤੁਰੰਤ ਹੱਲ ਕਰੇ।
ਇਸ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਹੱਥ ਸੀਗਾ ਇਹ ਆਮ ਆਦਮੀ ਪਾਰਟੀ ਸਰਕਾਰ ਲਿਆਉਣ ਨੂੰ, ਤਾਂ ਹੁਣ ਆਮ ਆਦਮੀ ਪਾਰਟੀ ਸਰਕਾਰ ਵੀ ਤੁਹਾਡੀ ਗੱਲਾਂ ਨਹੀਂ ਮੰਨ ਰਹੀ, ਅਗਲਾ ਕੀ ਸਟੈਪ ਰਹਿਣ ਵਾਲਾ?
ਸਰ, ਇਸੇ ਤਰੀਕੇ ਦੇ ਨਾਲ ਅਸੀਂ ਲਗਾਤਾਰ ਦੋ ਸਾਲ ਇਹਨਾਂ ਨੂੰ ਪਹਿਲਾਂ ਬੇਨਤੀਆਂ ਕੀਤੀਆਂ ਨੇ। ਇਹਨਾਂ ਦੇ ਨਾਲ ਸੰਗਰੂਰ ਦੇ ਵਿੱਚ ਚੋਣ ਜਿਹੜੀਆਂ ਰੈਲੀਆਂ ਕਰਕੇ ਆਏ ਆ, ਉੱਥੇ ਇਹਨਾਂ ਨੇ ਸਾਡੀ ਮੁੱਖ ਮੰਤਰੀ ਦੇ ਨਾਲ ਪੰਦਰਾਂ ਦੇ ਕਰੀਬ ਸਾਡੀਆਂ ਮੀਟਿੰਗਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਫਿਕਸ ਕਰਵਾਈਆਂ ਗਈਆਂ। ਅੱਜ ਵੀ ਮੁੱਖ ਮੰਤਰੀ ਦੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ ਮੀਟਿੰਗ ਦਿੱਤੀ ਗਈ ਸੀਗੀ, ਪਰੰਤੂ ਉੱਥੇ ਕੇਵਲ ਤੇ ਕੇਵਲ ਉਹਨਾਂ ਦੇ ਪੀਸੀਐਸ ਅਧਿਕਾਰੀ ਮਿਲਦੇ ਨੇ। ਮੁੱਖ ਮੰਤਰੀ Punjab ਜੀ ਸਾਨੂੰ ਮਿਲਣਾ ਵੀ ਮੁਨਾਸਬ ਨਹੀਂ ਸਮਝਦੇ। ਅਸੀਂ ਬੇਨਤੀ ਕਰਨਾ ਚਾਹੁੰਦੇ ਆ ਕਿ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਜਿਹੜੀਆਂ ਇਹਨਾਂ ਚੋਣਾਂ ਤੋਂ ਪਹਿਲਾਂ ਵਾਅਦੇ ਕੀਤੇ ਸੀਗੇ, ਉਹ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਚੋਣ ਰੈਲੀਆਂ ਦੇ ਵਿੱਚ ਵੜ ਕੇ ਵੀ ਇਸੇ ਤਰੀਕੇ ਦੇ ਨਾਲ ਘਿਰਾਓ ਕਰਾਂਗੇ। ਪੂਰੇ Punjab ਦੇ ਵਿੱਚ ਇਹ ਸਰਕਾਰ ਦਾ ਜਿਹੜਾ ਚਿਹਰਾ ਉਹ ਨੰਗਾ ਕਰਾਂਗੇ।
ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ ਮੀਟਿੰਗਾਂ ਦੀ ਤਾਂ ਮੀਟਿੰਗ ਇਹ ਕਦੋਂ ਦਿੱਤੀ ਗਈ ਸੀ? ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤਾਂ ਨਹੀਂ ਹੈ ਕਿ Punjab ਦੇ ਮੁੱਖ ਮੰਤਰੀ ਤੁਹਾਨੂੰ ਮਿਲ ਸਕਣ।
ਵੇਖੋ ਜੀ, ਗੱਲ ਇਦਾਂ ਹੈ ਕਿ ਅਸੀਂ ਭੁੱਖ ਹੜਤਾਲ, ਮਾਣਯੋਗ ਮੁੱਖ ਮੰਤਰੀ ਜੀ ਦਾ ਅੰਮ੍ਰਿਤਸਰ ਫੇਰੀ ਦਾ ਪ੍ਰੋਗਰਾਮ ਸੀਗਾ, ਉਸ ਦਿਨ ਸਾਡੀ ਭੁੱਖ ਹੜਤਾਲ ਚੱਲ ਰਹੀ ਸੀਗੀ। ਸਾਨੂੰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ, ਸਾਨੂੰ ਮੁੱਖ ਮੰਤਰੀ ਦੇ ਨਾਲ ਅਸੀਂ ਤੁਹਾਡੀ ਜਿਹੜੀ ਮੀਟਿੰਗ ਆ ਉਹ ਫਿਕਸ ਕਰਵਾ ਰਹੇ ਆ, ਪਰੰਤੂ ਜਿਹੜਾ ਆਣ ਕੇ ਇੱਥੇ ਅੱਜ ਪੀਸੀਐਸ ਦੇ ਅਧਿਕਾਰੀ ਹੀ ਮਿਲੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਕੋਈ ਗੱਲ ਨਹੀਂ ਜੇ ਅੱਜ ਨਹੀਂ ਅਵੇਲੇਬਲ, ਸਾਨੂੰ ਇੱਕ ਦੋ ਦਿਨ ਦੇ ਵਿੱਚ ਮਿਲਾ ਦਿਓ, ਅਸੀਂ ਰਾਤ ਇੱਥੇ ਬੈਠਣ ਨੂੰ ਤਿਆਰ ਆ, ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਸਾਨੂੰ ਮਿਲਾ ਦਿਓ, ਸਾਡੀ ਗੱਲ ਤਾਂ ਸੁਣੀ ਜਾਵੇ। ਜਿਹੜਾ ਉਹਨਾਂ ਨੇ ਵਾਅਦਾ ਕੀਤਾ ਹੈ ਉਹ ਵਾਅਦਾ ਪੂਰਾ ਕਰੋ ਜੀ। ਆ ਅਸੀਂ ਲਗਭਗ ਚਾਲੀ ਪੰਜਾਹ ਮੀਟਿੰਗਾਂ ਦਾ ਜਿਹੜਾ ਚਿੱਠਾ ਹੈ ਇਹ ਮੇਰੇ ਦੇ ਕੋਲ ਹੈ। ਅਸੀਂ ਲਗਭਗ ਸਬ ਕਮੇਟੀ ਮੈਂਬਰਾਂ ਨੂੰ, ਇਹਨਾਂ ਦੇ ਈਐਮ ਸਾਹਿਬ ਨੂੰ, ਇਹਨਾਂ ਦੇ ਅਧਿਕਾਰੀਆਂ ਨੂੰ, ਸਾਰਿਆਂ ਨੂੰ ਮਿਲ ਚੁੱਕੇ ਆ। ਹਰ ਵਾਰ ਇਹ ਕਿਹਾ ਜਾਂਦਾ ਕਿ ਮੰਗ ਜਾਇਜ਼ ਹੈ, ਪਰੰਤੂ ਕਦੀ ਅਧਿਕਾਰੀਆਂ ਦੇ ਵੱਲ, ਕਦੀ ਫਾਈਨਾਂਸ ਸੈਕਟਰੀ ਦਾ ਕਹਿ ਕੇ, ਕਦੀ ਐਜੂਕੇਸ਼ਨ ਸੈਕਟਰੀ ਦਾ ਕਹਿ ਕੇ, ਬਸ ਉਹ ਜਿਹੜਾ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਹੱਲ ਕਰਨ ਵਾਲੀ ਜਨਾਬ ਕੋਈ ਗੱਲ ਨਹੀਂ ਇਹਨਾਂ ਵੱਲੋਂ।
ਪਰ ਕਿਤੇ ਨਾ ਕਿਤੇ ਸਰਕਾਰ ਕਹਿ ਰਹੀ ਕਿ ਅਸੀਂ ਨਵੀਆਂ ਨਿਯੁਕਤੀਆਂ ਕਰ ਰਹੇ ਹਾਂ, ਨਵੇਂ ਟੀਚਰ ਭਰਤੀ ਕਰ ਰਹੇ ਹਾਂ, ਨਵੇਂ Police ਅਧਿਕਾਰੀ ਵੀ ਭਰਤੀ ਕਰ ਰਹੇ ਹਾਂ, ਪਰ ਪੁਰਾਣੇ ਦੀ ਸਾਰ ਨਹੀਂ ਲਿੱਤੀ ਜਾ ਰਹੀ।
ਅਸੀਂ ਸਰਕਾਰ ਨੂੰ ਹਰ ਵਾਰ ਮੀਟਿੰਗ ਦੇ ਵਿੱਚ ਬੇਨਤੀ ਕੀਤੀ ਕਿ ਅਸੀਂ ਸਵਾਗਤ ਕਰਦੇ ਹਾਂ ਕਿ ਤੁਸੀਂ ਨਵੇਂ ਲੋਕਾਂ ਨੂੰ ਰੁਜ਼ਗਾਰ ਦੇ ਰਹੇ ਹੋ, ਤੁਸੀਂ ਦਾਅਵੇ ਕਰ ਰਹੇ ਹੋ ਕਿ ਅਸੀਂ ਜਿਹੜੀਆਂ ਲਗਾਤਾਰ ਭਰਤੀਆਂ ਕਰ ਰਹੇ ਹਾਂ, ਪਰੰਤੂ ਜਿਨ੍ਹਾਂ ਮੁਲਾਜ਼ਮਾਂ ਦੇ ਨਾਲ ਤੁਸੀਂ ਵਾਅਦੇ ਚੋਣਾਂ ਤੋਂ ਪਹਿਲਾਂ ਕੀਤੇ ਆ ਕਿ ਜਿਹੜੇ ਇੰਨਾ ਅਠਾਰਾਂ ਸਾਲ ਤੋਂ ਤਸ਼ੱਦਦ ਦਾ ਸਾਹਮਣਾ ਕਰ ਰਹੇ ਆ, ਉਹਨਾਂ ਦੇ ਨਾਲ ਕੀਤਾ ਵਾਅਦਾ ਪੂਰਾ ਕਰ ਲਵੋ, ਉਹਨਾਂ ਦੀ ਵੀ ਸਾਰ ਲੈ ਲਵੋ। ਤੇ ਇਸ ਗੱਲ ਤੇ ਜੀ ਸਰਕਾਰ ਵੱਲੋਂ ਬਿਲਕੁਲ ਜਿਹੜਾ ਵਾ ਉਹ ਲਾਰੇਬਾਜ਼ੀਆਂ ਵਾਲੀਆਂ ਨੀਤੀਆਂ ਕੀਤੀਆਂ ਜਾ ਰਹੀਆਂ, ਬਸ ਕਰਾਂਗੇ, ਕਦੋਂ ਹੋਣਾ ਇਹਦੇ ਬਾਰੇ ਕੋਈ ਪਤਾ ਨਹੀਂ ਹੈ ਜੀ।
ਜੇ ਜੇਕਰ ਅੱਜ ਹੁਣ ਮੀਟਿੰਗ ਤਾਂ ਚਲੋ ਮੁੱਖ ਮੰਤਰੀ ਨਹੀਂ ਹੋਣ ਵਾਲੀ, ਕਿਉਂਕਿ ਲੱਗਦਾ ਨਹੀਂ ਕਿ ਮੁੱਖ ਮੰਤਰੀ ਮਿਲਣਗੇ, ਤਾਂ ਅਗਲਾ ਸਟੈਪ ਕੀ ਰਹਿਣ ਵਾਲਾ? ਅੱਗੇ ਹੋਰ ਵਧਿਆ ਜਾਏਗਾ ਕਿ ਇੱਥੇ ਹੀ ਬੈਠ ਕੇ ਜਿਹੜਾ ਰੋਸ ਕੀਤਾ ਜਾਏਗਾ?
ਸਾਡਾ ਜੀ ਸਾਡੀ ਇੱਥੇ ਵਿਧਾਨ ਸਭਾ ਵੱਲੋਂ ਮਾਰਚ ਦਾ ਪ੍ਰੋਗਰਾਮ ਸੀਗਾ।
ਅਸੀਂ ਕਦੇ ਵੀ ਜਿਹੜਾ ਕਾਨੂੰਨ ਨੂੰ ਹੱਥ ਵਿੱਚ ਲੈ ਕੇ ਕਦੇ ਵੀ ਐਕਸ਼ਨ ਨਹੀਂ ਕੀਤਾ। ਅਸੀਂ ਆਪਣਾ ਅਮਨ ਤੇ ਕਾਨੂੰਨ ਦੇ ਵਿੱਚ ਰਹਿੰਦਿਆਂ ਹੋਇਆਂ ਵਿਧਾਨ ਸਭਾ ਵੱਲ ਨੂੰ ਪਹੁੰਚੇ ਆ। ਇਹਨਾਂ ਦਾ ਕੋਈ ਨੁਮਾਇੰਦਾ ਸਰਕਾਰ ਦਾ ਆ ਕੇ ਸਾਡੇ ਨਾਲ ਗੱਲ ਕਰੇ, ਨਹੀਂ ਤੇ ਅਸੀਂ ਬੈਠੇ ਆ, ਉਡੀਕਦੇ ਆ, ਕਿੰਨਾ ਚਿਰ ਇਹ ਖੱਜਲ ਖੁਆਰ ਕਰਦੇ ਆ ਸਾਨੂੰ। ਜੇ ਨਹੀਂ ਕਰਦੇ ਇਹ ਮੀਟਿੰਗ ਤੇ ਇਸੇ ਤਰੀਕੇ ਦੇ ਪ੍ਰੋਗਰਾਮ ਪੂਰੇ Punjab ਦੇ ਵਿੱਚ, ਮੈਂ ਪਹਿਲਾਂ ਬੇਨਤੀ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ।
ਪਰ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦੇ ਨੁਮਾਇੰਦੇ ਨਾਲ ਹੀ ਮੀਟਿੰਗ ਮੇਰੀ ਹੁੰਦੀ ਰਹੀ ਹੈ, ਫਿਰ ਅੱਜ ਵੀ ਤੁਸੀਂ ਇਹੀ ਕਹਿ ਰਹੇ ਹੋ ਕਿ ਸਰਕਾਰ ਦੇ ਨੁਮਾਇੰਦਾ ਆ ਕੇ ਸਾਡੇ ਤੋਂ ਕੋਈ ਨਾ ਕੋਈ ਮੀਟਿੰਗ ਲਵੇ।
ਬੇਨਤੀ ਇਹ ਹੈ ਕਿ ਮੀਟਿੰਗ ਦੇ ਵਿੱਚ ਹਰ ਵਾਰ ਇਹਨਾਂ ਨੇ ਇਹ ਕਿਹਾ ਕਿ ਅਸੀਂ ਕਰ ਰਹੇ ਹਾਂ ਹੱਲ ਤੁਹਾਡਾ। ਅੱਜ ਆਣ ਕੇ ਨੁਮਾਇੰਦੇ ਕਹਿਣਗੇ ਕਦੋਂ ਕਰਨਾ, ਜਵਾਬ ਦੇਣ, ਕੋਈ ਮਿਤੀ ਸਮਾਂਬੱਧ ਕਰ ਦੇਣ ਕਿ ਕਦੋਂ ਸਾਡਾ ਹੱਲ ਕਰਨਗੇ। ਅਸੀਂ ਕੋ ਸਬਰ ਲੈ ਕੇ ਜਿਹੜਾ ਤੁਰ ਪਾਵਾਂਗੇ। ਜਦੋਂ ਕਿ ਗੱਲ ਹਰ ਵਾਰਾਂ ਕਹਿਣਗੇ ਮਸਲੇ ਤੁਹਾਡੇ ਹੱਲ ਕਰਨ ਯੋਗ ਆ, ਪਰ ਜਦੋਂ ਅਸੀਂ ਅਧਿਕਾਰੀਆਂ ਕੋਲੇ ਜਾਈਦਾ ਉਹ ਕਹਿੰਦੇ ਜੀ ਦੇਖਦੇ ਆ, ਵਿਚਾਰਦੇ ਹਾਂ, ਕਦੀ ਤੁਸੀਂ ਜਿਹੜਾ ਵਾ ਬਜਟ ਤੋਂ ਬਾਅਦ ਮਿਲਿਓ।
ਪਰ ਅੱਜ ਵੀ ਅਧਿਕਾਰੀ ਹੀ ਆਏਗਾ ਤਾਂ ਅਧਿਕਾਰੀ ਕਿਵੇਂ ਤੁਹਾਨੂੰ ਸਪਸ਼ਟ ਕਰ ਸਕਦਾ ਕਿ ਮੈਂ ਤੁਹਾਡੇ ਹੱਲ ਕਰ ਦੂੰਗਾ?
ਅਸੀਂ ਅਧਿਕਾਰੀ ਨਹੀਂ, ਅਸੀਂ ਤੇ ਸਰਕਾਰ ਦੇ ਨੁਮਾਇੰਦੇ ਨੂੰ ਬੇਨਤੀ ਕਰਦੇ ਪਏ ਆ ਕਿ ਇਹਨਾਂ ਦੇ ਕੈਬਨਿਟ ਮੰਤਰੀਆਂ ਦੇ ਵਿੱਚੋਂ ਜਾਂ ਮੁੱਖ ਮੰਤਰੀ ਜੀ ਆਣ ਕੇ ਸਾਡੇ ਨਾਲ ਗੱਲ ਕਰਨ, ਜਾਂ ਸਿੱਖਿਆ ਮੰਤਰੀ ਜੀ ਨੇ ਜਿਹੜਾ ਵਾਅਦਾ ਕੀਤਾ ਜਾਂ ਵਿੱਤ ਮੰਤਰੀ ਦੇ ਨਾਲ, ਮੁੱਖ ਮੰਤਰੀ ਦੇ ਨਾਲ ਮੀਟਿੰਗ ਕਰਵਾਈ ਜਾਵੇ। ਧੰਨਵਾਦ ਜੀ।
ਤਾਂ ਪੂਰਨ ਤੌਰ ਤੇ ਜੇਕਰ Punjab ਦੀ ਗੱਲ ਕਰੀਏ, Punjab ਤੋਂ ਪੂਰਨ ਤੌਰ ਤੇ ਜਿਹੜੇ ਨੇ ਐਜੂ ਐਜੂਕੇਸ਼ਨ ਨੂੰ ਲੈ ਕੇ, ਆਪਣੇ ਕੰਪਿਊਟਰ ਐਜੂਕੇਸ਼ਨ ਨੂੰ ਲੈ ਕੇ ਲਗਾਤਾਰ ਜਿਹੜੇ ਟੀਚਰ ਨੇ ਉਹ Protest ਕਰਦੇ ਹੋਏ ਨਜ਼ਰ ਆਉਂਦੇ। ਹਾਲਾਂਕਿ ਵਿਧਾਨ ਸਭਾ ਇੱਕ ਪਾਸੇ ਚੱਲ ਰਹੀ ਹੈ ਤੇ ਦੂਸਰੇ ਪਾਸੇ ਚੌਕ ਦੇ ਉੱਤੇ ਇੱਥੇ Protest ਜਿਹੜਾ ਹੁੰਦਾ ਹੋਇਆ ਨਜ਼ਰ ਆਉਂਦਾ। ਕਿਹਾ ਜਾ ਰਿਹਾ ਕਿ ਕੈਬਨਿਟ ਮੰਤਰੀ ਜਾਂ ਮੁੱਖ ਮੰਤਰੀ ਸਾਡੇ ਕੋਲ ਆਉਣ ਤੇ ਸਾਨੂੰ ਭਰੋਸਾ ਦਿਵਾਉਣ ਕਿ ਇਸ ਤਰੀਕ ਨੂੰ ਅਸੀਂ ਤੁਹਾਡਾ ਹੱਲ ਕਰ ਦੇਵਾਂਗੇ। ਪੂਰਨ ਤੌਰ ਤੇ ਤਰੀਕ ਜਿਹੜੀ ਹੈ ਉਹ ਮੰਗਦੇ ਹੋਏ ਨਜ਼ਰ ਆਉਂਦੇ, ਕਿਉਂਕਿ ਪਹਿਲਾਂ ਤੋਂ ਦੇਖਿਆ ਜਾ ਰਿਹਾ ਪਿਛਲੇ ਦੋ ਸਾਲਾਂ ਤੋਂ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਣੀ ਹੋਈ ਹੈ, ਪਰ ਦਿੱਕਤਾਂ ਜਿਹੜੀਆਂ ਨੇ ਉੱਦਾਂ ਦੀਆਂ ਤਿਉਂ ਦੀਆਂ ਤਿਉਂ ਹੀ ਬਣੀਆਂ ਹੋਈਆਂ ਨੇ। ਇਹਨਾਂ ਨੂੰ ਮੀਟਿੰਗਾਂ ਜ਼ਰੂਰ ਮਿਲਦੀਆਂ ਨੇ, ਮੀਟਿੰਗ ਦੇ ਵਿੱਚ ਮੁੱਖ ਮੰਤਰੀ ਗੈਰ ਹਾਜ਼ਰ ਰਹਿੰਦੇ ਨੇ, ਜਿਸ ਦੇ ਚੱਲਦਿਆਂ ਅੱਜ ਰੋਸ ਪ੍ਰਦਰਸ਼ਨ ਪੂਰਨ ਤੌਰ ਤੇ ਜਿਹੜਾ ਕੰਪਿਊਟਰ ਦੇ ਟੀਚਰਾਂ ਵੱਲੋਂ ਕੀਤਾ ਜਾ ਰਿਹਾ। Chandigarh ਤੋਂ ਵੀਡੀਓ ਜਰਨਲਿਸਟ ਗੁਰਪ੍ਰੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.